ਤੁਸੀਂ ਦੇਖ ਰਹੇ ਹੋ India Punjab News T V. Sri Hargobindpur Sahib road ਤੋਂ ਕੁਮਾਨ ਰੋਡ ਤੇ ਸਥਿਤ ਪਿੰਡ ਮਚਰਾਵਾਂ ਵਿੱਚ ਇੱਕ ਅਮੁੱਲ ਡੇਅਰੀ ਤੇ ਕੰਮ ਕਰਦੇ ਨੌਜਵਾਨ ਤੇ ਅਣਪਛਾਤਿਆਂ ਵਿਅਕਤੀਆਂ ਵੱਲੋਂ ਅੰਧਾ ਧੁੰਦ ਚਲਾਈਆਂ ਗੋਲੀਆਂ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਨੌਜਵਾਨ ਦੀ ਉਮਰ ਪੈਂਤੀ ਸਾਲ ਹੈ, ਉਸ ਦਾ ਨਾਮ ਗੁਰਸੇਵਕ ਸਿੰਘ ਹੈ, ਜਿਸ ਦੇ ਇੱਕ ਗੋਲੀ ਮੋਢੇ ਵਿੱਚ ਲੱਗੀ ਹੈ ਅਤੇ ਇੱਕ ਗੋਲੀ ਗੋਡੇ ਵਿੱਚ ਲੱਗੀ ਹੈ ਤੇ ਉਸ ਨੌਜਵਾਨ ਨੂੰ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਸਬੰਧੀ ਜਦੋਂ ਐਸਐਚਓ ਸ੍ਰੀ ਹਰਗੋਬਿੰਦਪੁਰ ਬਿਕਰਮ ਸਿੰਘ ਨਾਲ ਅਤੇ ਉਹਨਾਂ ਦੇ ਪਿਤਾ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ
ਸਰ ਤੇ ਫੋਨ ਆਇਆ ਕਿ ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੁਰ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਵੀ ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ ਕੋਈ ਘੁਮਾਣਾ ਵਾਲੀ ਸਾਈਡ ਨੂੰ।
ਜੀ
ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ ਤੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਅਹ ਸਾਨੂੰ ਪੰਜ ਰੌਂਦ ਮਿਲੇ ਨੇ, then ਉਹਦੇ ਦੋ ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ ਤੇ ਲੱਗੀ ਹੈ।
ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ ਹੈ?
ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ life new life hospital Amritsar ਲੈ ਕੇ ਗਏ ਨੇ।
ਇਹ ਤੁਹਾ- ਤੁਹਾਡੇ ਆਉਣ ਤੋਂ ਪਹਿਲੇ ਲੈ ਕੇ ਗਏ ਆ?
ਸਾਡੇ ਆਉਣ ਤੋਂ ਕੋਈ ਦੋ ਚਾਰ ਮਿੰਟ ਪਹਿਲਾਂ ਲੈ ਕੇ ਚਲੇ ਗਏ ਸੀ।
ਤੇ ਕੀ ਕੋਈ ਪਰਿਵਾਰ ਨੇ ਰੰਜਿਸ਼ ਦਾ ਵੀ ਕੋਈ ਕਾਰਨ ਦੱਸਿਆ ਕੋਈ ਕਿਸੇ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਾਂਗੇ।
ਤੇ ਕੋਈ ਫੁਟੇਜ ਸਾਹਮਣੇ ਆਈਆਂ ਹੈ?
ਅਮ ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ, ਦੇਖ ਕੇ ਜੋ ਇਨਵੈਸਟੀਗੇਸ਼ਨ ਜਾਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਓਕੇ, ਹਾਂਜੀ।
ਭਾਈ, ਕੀ ਨਾਂ ਤੁਹਾਡਾ?
ਨਿਰਮਲ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮਚਰਾਵਾਂ ਪਿੰਡ।
ਤੇ ਕੀ ਘਟਨਾ ਵਾਪਰੀ ਜੀ ਅੱਜ?
ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ, ਅਸੀਂ ਤਾਂ ਅੰਦਰ ਸੀਗੇ।
ਜੀ।
ਉਹ ਡੇਅਰੀ ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ ਪੈਂਤੀ ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ, ਜਦੋਂ ਅਸੀਂ ਫਾਇਰ ਕੀਤੇ ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸਿੱਧੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਕੇ ਚਲੇ ਗਿਆ।
ਗੋਲੀ ਕਿੱਥੇ ਕਿੱਥੇ ਲੱਗੀ ਜੀ ਉਹਨਾਂ ਦੇ?
ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਉਹ ਮੋਢੇ 'ਚ ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ।
ਤੇ ਕੀ ਕੋਈ ਕਿਸੇ ਨਾਲ ਕੋਈ ਰੰਜਿਸ਼ਬਾਜੀ ਜਾਂ ਕਿਸੇ ਨੇ ਪੈਸੇ ਦੀ ਮੰਗ ਕੀਤੀ ਹੋਵੇ ਕਦੇ?
ਨਹੀਂ, ਕੋਈ- ਨਹੀਂ ਨਹੀਂ, ਇਹਦੀ ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ ਕਿਸੇ ਨਾਲ ਵੈਰ ਹੀ ਨਹੀਂ ਇਹਦਾ। ਜੇ ਹੋਏ ਮਾਲਕ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਹੈ?
ਗੋਲੀ ਚਲਾਉਣ ਵਾਲਿਆਂ ਦੀ?
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਨਹੀਂ।
ਜੀ।
ਹਾਂਜੀ।